ਮੰਤਰੀ ਨੇ ਪੇਪਰਾਂ ਦੇ ਕਰਾਏ ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਕੀ ਨਾਂ ਤੁਹਾਡਾ, ਕੀ ਨਾਂ ਕੀ?
ਨਾਮ ਕੀ, ਨਾਮ ਕੀ?
pardhanmantribajeke media ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ। ਮੰਤਰੀ ਨੇ ਪੇਪਰਾਂ ਦੇ ਕਰਾਏ ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਕੀ ਨਾਂ ਤੁਹਾਡਾ, ਕੀ ਨਾਂ ਕੀ?
ਨਾਮ ਕੀ, ਨਾਮ ਕੀ?
pardhanmantribajeke media ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ। ਮੰਤਰੀ ਨੇ ਪੇਪਰਾਂ ਦੇ ਕਰਾਏ ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਕੀ ਨਾਂ ਤੁਹਾਡਾ, ਕੀ ਨਾਂ ਕੀ?
ਨਾਮ ਕੀ, ਨਾਮ ਕੀ?
pardhanmantribajeke media ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ। ਮੰਤਰੀ ਨੇ ਪੇਪਰਾਂ ਦੇ ਕਰਾਏ ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਕੀ ਨਾਂ ਤੁਹਾਡਾ, ਕੀ ਨਾਂ ਕੀ?
ਨਾਮ ਕੀ, ਨਾਮ ਕੀ?
pardhanmantribajeke media ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ। ਮੰਤਰੀ ਨੇ ਪੇਪਰਾਂ ਦੇ ਕਰਾਏ ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਕੀ ਨਾਂ ਤੁਹਾਡਾ, ਕੀ ਨਾਂ ਕੀ?
ਨਾਮ ਕੀ, ਨਾਮ ਕੀ?
pardhanmantribajeke media ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ। ਮੰਤਰੀ ਨੇ ਪੇਪਰਾਂ ਦੇ ਕਰਾਏ ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਕੀ ਨਾਂ ਤੁਹਾਡਾ, ਕੀ ਨਾਂ ਕੀ?
ਨਾਮ ਕੀ, ਨਾਮ ਕੀ?
pardhanmantribajeke media ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ। ਮੰਤਰੀ ਨੇ ਪੇਪਰਾਂ ਦੇ ਕਰਾਏ ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਕੀ ਨਾਂ ਤੁਹਾਡਾ, ਕੀ ਨਾਂ ਕੀ?
ਨਾਮ ਕੀ, ਨਾਮ ਕੀ?
pardhanmantribajeke media ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ। ਮੰਤਰੀ ਨੇ ਪੇਪਰਾਂ ਦੇ ਕਰਾਏ ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਕੀ ਨਾਂ ਤੁਹਾਡਾ, ਕੀ ਨਾਂ ਕੀ?
ਨਾਮ ਕੀ, ਨਾਮ ਕੀ?
pardhanmantribajeke media ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ। ਮੰਤਰੀ ਨੇ ਪੇਪਰਾਂ ਦੇ ਕਰਾਏ ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਕੀ ਨਾਂ ਤੁਹਾਡਾ, ਕੀ ਨਾਂ ਕੀ?
ਨਾਮ ਕੀ, ਨਾਮ ਕੀ?
pardhanmantribajeke media ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ। ਮੰਤਰੀ ਨੇ ਪੇਪਰਾਂ ਦੇ ਕਰਾਏ ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਕੀ ਨਾਂ ਤੁਹਾਡਾ, ਕੀ ਨਾਂ ਕੀ?
ਨਾਮ ਕੀ, ਨਾਮ ਕੀ?
pardhanmantribajeke media ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ। ਮੰਤਰੀ ਨੇ ਪੇਪਰਾਂ ਦੇ ਕਰਾਏ ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਕੀ ਨਾਂ ਤੁਹਾਡਾ, ਕੀ ਨਾਂ ਕੀ?
ਨਾਮ ਕੀ, ਨਾਮ ਕੀ?
pardhanmantribajeke media ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।